ਪਹਿਲਾਂ ਯਾਰ ਦਾ ਬੁੱਲਾਂ ਨੂੰ ਲਾਉਂਦੇ, ਇਹ ਸਟੀਅਰਿੰਗ ਨੂੰ ਹੱਥ ਪਾਉਂਦੇ।
ਹੈ ਬਾਈ ਓਏ।
ਹੋ।
ਆ ਯਾਰ ਹਿਮ- ਹਿੱਲੋ ਬਾਹਮਣੀ ਜੀ ਬਾਹਲੀ ਸੋਹਣੀ ਲੱਗਦੀ ਹੈ ਮੈਨੂੰ ਤਾਂ ਯਾਰ।
ਕਿਹੜੀ?
ਓਏ ਆਹੀ ਧਰਮਿੰਦਰ ਦੇ ਘਰ ਵਾਲੀ, ਧਰਮਿੰਦਰ ਦੀ ਬਹੂ ਦੇਖੀ।
ਹਾਂ, ਆਪਾਂ ਨੂੰ ਤਾਂ ਸਾਰੀਆਂ ਹੀ ਸੋਹਣੀਆਂ ਲੱਗਦੀਆਂ ਐ।
ਤੈਨੂੰ ਸੋਹਣੀ ਲੱਗਦੀ ਹੈ ਬਾਈ ਓਏ?
ਆਹ, ਇਹ ਆਪਾਂ ਨੂੰ ਤਾਂ ਯਾਰ ਸਾਰੀਆਂ ਸੋਹਣਾ ਲੱਗਦੀਆਂ, ਪਰ ਆਪਾਂ ਨਹੀਂ ਨਾ ਕਿਸੇ ਨੂੰ ਸੋਹਣੇ ਲੱਗਦੇ।
ਹੈ ਬਾਈ ਓਏ, ਆ ਫੋਨ ਦੇਖ ਕੇ ਤੇ ਨਾ ਘਰੇ ਘਰੇ ਕਲੇਸ਼ ਕਰਨ ਨੂੰ ਜੀ ਕਰਦਾ।
ਹੋ। ਕਿਵੇਂ?
ਇਹ ਤਾਂ ਯਾਰ ਸਾਰਾ ਦਿਨ ਸਵਰਗ ਹੈ ਯਾਰ, ਸਾਰਾ ਦਿਨ ਕਿਤੇ ਕੋਈ ਆ ਗਈ, ਕਿਤੇ ਕੋਈ ਆ ਗਈ।
ਉਹ ਬੰਦ ਕਰ ਦੇ, ਮੈਨੂੰ ਲੱਗਦਾ ਸਾਡੇ ਵਾਲਾ ਵਿਹਲੜ ਜਾਉਂਦਾ ਭੈਣ ਨਾਲ।
आशिक हूँ मैं, कातिल भी हूँ, सबके दिलों में शामिल भी।
ਉਹ ਸਾਲਿਆ ਸ਼ਹਿਰੂ ਖਾਨ ਦੇ ਆ, ਉਹ ਕੰਮ ਧੰਦਾ ਕਰ ਲਿਆ ਕਰ, ਤੜਕੀ ਚੱਕਦਾ ਮੋਟਰਸਾਈਕਲ ਜਾਂ ਟੱਪ ਜਾਂਦਾ ਬਾਹਰ ਨੂੰ। ਉਹ ਖੇਤ ਖੂਤ ਗੇੜੀ ਮਾਰ ਲਾ, ਤੇਰਾ ਪਿਓ ਤਾਂ ਚੜਿਆ ਆਉਂਦਾ ਸਾਰਾ ਕੁਝ।
बापू, आशिक लोगों ने भी कभी काम किया है।
ਉਹ ਜੁੱਤੀਆਂ ਹੀ ਖਾਧੀਆਂ, ਕਿਹੜੇ ਕੰਮ ਕੀਤਾ ਮੈਨੂੰ ਪਤਾ ਹੀ ਆ, ਟਕਿਆ ਰਹਿ, ਬਹਿ ਜਾ।
हम्म। ये महिवाल, ये मिर्जा, ये रांझा लेजेंड हुए हैं, लोग आज भी इनको पूजते हैं।
ਉਹ ਪਤਾ ਹੈ ਮੈਨੂੰ, ਪਤਾ ਹੈ, ਇਹ ਛੜੇ ਮਰ ਗਏ ਤਾਂ ਪੁੱਛਦੇ ਐ, ਜੇ ਕਿਤੇ ਵਿਆਹੇ ਹੁੰਦੇ ਫੇਰ ਪੁੱਛਦਾ ਮੈਂ ਇਹਨਾਂ ਦਾ ਹਾਲ, ਤੇਰੇ ਰਾਂਝਿਆਂ ਦਾ, ਤੇਰੇ ਮਿਰਜ਼ਿਆਂ ਦਾ।
ਕਿਉਂ, ਵਿਆਹੇ ਹੁੰਦੇ ਫਿਰ ਕੀ ਹੁੰਦਾ?
ਆ ਮੇਰੇ ਵਾਂਗੂ ਬੈਠੇ ਹੁੰਦੇ ਬਾੜੇ 'ਚ, ਉਧਰ ਤੇਰੀ ਮਾਂ ਛ- ਛੱਡੀ ਬੈਠੀ ਹੋਈ ਸੀ, ਇੱਥੇ ਮੈਨੂੰ ਬਾੜੇ 'ਚ ਸੁੱਟ ਦਿੰਦੀ ਐ, ਤੜਕੀ ਡੱਕਰ ਦਿੰਦੀ ਐ।
ਓਹੋ ਬਾਪੂ, ਤੂੰ ਤਾਂ ਨਾ ਖਾਂਦਾ ਪੀਂਦਾ ਹੀ ਲੱਤਾਂ ਮਾਰਦਾ, ਘਾਮਲੀ ਬਹਾ ਲੈਣਾ ਤੜਕੀ ਆ ਕੇ ਆਪਦੇ।
ਦੇਖ ਲੈ ਬਾਈ, ਮੈਨੂੰ ਵੀ ਮਾਰਾ ਕਹਿੰਦਾ ਲੈ।
ਉਹ ਇਹਦਾ ਬਸ ਪੁੱਛਣਾ, ਇਹਦਾ ਤਾਂ ਜ਼ਿਆਦਾ ਦਿਮਾਗ ਖਰਾਬ ਆ, ਭੈਣ ਦੇ ਨੇ ਜਮਾ ਥੇ ਕਰਾ ਕੇ ਰੱਖਤਾ ਕੰਜਰ ਨੇ, ਜਮਾ ਚਿੱਟੀ ਦਾੜੀ 'ਚ ਖੇ ਪਾਉਣੀ ਇਹਨਾਂ ਨੇ ਤਾਂ।
ਬਾਪੂ ਯਾਰ, ਗੱਲ ਤਾਂ ਇੱਕ ਸੋਚਣ ਵਾਲੀ ਹੈ।
ਹੂੰ।
ਤੇ ਜੇ ਇਹਨਾਂ ਦਾ ਸੱਚੀ ਵਿਆਹ ਹੋਇਆ ਹੁੰਦਾ, ਫਿਰ ਇਹਨਾਂ ਨਾਲ ਕਿਵੇਂ ਹੋਣੀ ਸੀ ਵੀ?
ਹੋਣੀ ਕੀ ਸੀ, ਉਵੇਂ ਹੀ ਹੋਣੀ ਸੀ ਜਿਵੇਂ ਤੇਰੀ ਮਾਂ ਮੇਰੇ ਨਾਲ ਕਰਦੀ ਐ। ਤੜਕੀ ਦੇ ਦੇ ਹਲਕ 'ਚ ਡੰਡਾ ਉਹਨਾਂ ਦੇ ਮਿਲਦਾ।
ਕੀ ਕਹਿਣਾ ਸੀ?
ਆਹੀ ਕਹਿਣ ਦੀ ਵੀ ਤੜਕੇ ਉੱਠ ਕੇ ਕੰਮ ਕਰੋ, ਖੇਤਬਾੜੀ ਜਾਓ, ਆਸ਼ਕਾਂ ਨਾਲ ਪੁੱਤ ਕਦੇ ਢਿੱਡ ਭਰੇ ਐ।
ਤੇ ਫਿਰ ਬਾਪੂ ਯਾਰ, ਇਹਨਾਂ ਨੇ ਕੰਮ ਕੀ ਕੀ ਕਰਨੇ ਸੀ ਵੀ ਇਹਦੇ ਹਿਸਾਬ ਨਾਲ?
ਕੰਮ ਤਾਂ ਪਤਾ ਯਾਰ ਜਿਹੜਾ ਮਹੀ ਬਾਲਦਾ ਹੈ, ਇਹਨੇ ਤਾਂ ਲੈਣੀ ਸੀ ਕਿਸ਼ਤੀ।
ਹਾਂ। ਅੱਛਾ।
ਇਧਰਲੇ ਕੋਨੇ ਤੋਂ ਉਧਰਲੇ ਕੋਨੇ।
ਅੱਛਾ, ਤੇ ਮਿਰਜੇ ਨੇ?
ਠੀਕ ਹੈ। ਆ ਮਿਰਜ਼ਾ ਜਾਂ ਤੇਰਾ ਬੇਜਾ ਤੀਰ ਕਮਾਨ ਮੇਲਿਆਂ ਤੇ ਜਾ ਕੇ।
ਤੇ ਬਾਪੂ ਰਾਂਝੇ ਨਾਲ ਫਿਰ?
ਰਾਂਝੇ ਨਾਲ ਤਾਂ ਪੁੱਤ ਸਾਰਿਆਂ ਨਾਲੋਂ ਭੈੜੀ ਹੋਣੀ ਸੀ।
ਕਿਵੇਂ?
ਹਾਂ, ਉਹਨੇ ਰਲਣਾ ਸੀ ਕਿਸੇ ਸੌ ਮਹਿੰਗਾ ਵਾਲੇ ਦੇ ਸੀਰੀ, ਠੀਕ ਹੈ।
ਹਾਂ।
ਜੇ ਆਪਦਾ ਕਾਰੋਬਾਰ ਕਰਦਾ ਨਾ, ਇਹਨੇ ਗਲੀ ਗਲੀ ਦੇਣੇ ਸੀ ਹੋਕੇ, ਕੱਟਾ ਵੇਚ ਲੈ, ਮੱਝ ਵੇਚ ਲੈ।
ਜਾ ਉਹ ਬਾਪੂ, ਤੂੰ ਤਾਂ ਨਾ ਆਸ਼ਕੀ ਵਾਲਾ ਸਾਡਾ ਮੂਡ ਹੀ ਖਰਾਬ ਕਰਤਾ ਈ ਯਾਰ।
ਇਹ ਜਾਵੜਾ ਜਾਵੜਾ, ਖੇਤ ਕੰਮ ਕਰ ਲੈ ਕੋਈ, ਕਿਤੇ ਹੁਣੀ ਮੈਨੂੰ ਤੇਰਾ ਆਸ਼ਕੀ ਵਾਲਾ ਭੂਤ ਕਿਤੇ ਚੱਪਲਾਂ ਨਾਲ ਨਾ ਲਾਉਣਾ ਪਏ ਜੇ।
ਮੈਂ ਨਹੀਂ ਜਾਂਦਾ ਜਾਂਦਾ।
ਸਾਲਾ ਨੰਬਰਦਾਰੀ ਦਾ।